ਤੇ ਦੂਆ ਆ ਗਈ ਬਾਈ ਦਿੱਲੀ ਨੰਬਰ ਰਿਟਜ ਸਿਲਵਰ ਕਲਰ ਦੀ, ਸੀ ਐਨ ਜੀ ਪੈਟਰੋਲ ਵੀ ਹੈ ਬਾਈ ਜੀ, Petrol plus C N G।
ਰੈਡ ਸੀ। ਹਾਂਜੀ, ਸੀ ਐਨ ਜੀ। ਹਾਂਜੀ, petrol petrol C N G.
ਟਾਇਰਾਂ ਤੇ ਨਿਗਾਹ ਮਾਰ ਦਿਓ ਬਾਈ, ਟਾਇਰ ਬਿਲਕੁਲ ਨਵੇਂ ਆ ਬਾਈ, ਨਵੇਂ ਟਾਇਰ ਆ ਬਾਈ। ਗੱਡੀ ਦੇ ਵੀਲ ਕੱਪ ਚੜੇ ਹੋਏ ਆ। ਇੰਟੀਰੀਅਰ ਰੰਗ ਪੇਂਟ ਦੀ ਓਕੇ ਆ। ਇੰਟੀਰੀਅਰ ਦੀ ਸੈਂਟਰ ਲੌਕਿੰਗ ਬਾਈ ਜੀ, ਸੈਂਟਰ ਲੌਕਿੰਗ ਗੱਡੀ ਆ ਬਾਈ।
ਪਹਿਲੇ ਨਾਲ ਜੀ। ਹਾਂਜੀ ਹਾਂਜੀ, ਸੈਂਟਰ ਲੋਕ ਇਹ ਵੀ ਆਓ।
ਸੀਟ ਕਵਰ ਬਾਈ ਬਿਲਕੁਲ ਨਵੇਂ ਚੜੇ ਹੋਏ ਆ। ਇੰਟੀਰੀਅਰ ਬਹੁਤ ਸਾਫ ਸੁਥਰਾ, ਮਿਊਜ਼ਿਕ ਸਿਸਟਮ ਵੀ ਵਧੀਆ ਓਕੇ ਹੈਗਾ। ਗੱਡੀ ਪੂਰੀ ਸੋਹਣੀ ਹੈਗੀ, ਸਿਲਵਰ ਕਲਰ ਚ ਆ, ਓਰੀਜਨਲ ਗੱਡੀ ਆ ਬਾਈ ਕਹਿੰਦਾ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਗੋਨਿਆਣਾ ਮੰਡੀ ਬਾਈ, ਫਰਮ ਤੇ ਨਿਗਾਹ ਮਰਾ ਦਿਓ ਸਿੰਗਲਾ ਕਾਰ ਬਾਜ਼ਾਰ ਤੇ। ਬਾਈ ਉਹਨਾਂ ਕੋਲੇ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਹੁੰਦੀਆਂ, ਸੰਪਰਕ ਕਰ ਲਿਓ। ਰੇਟ ਵੀ ਬਾਈ ਉਹਨਾਂ ਦੇ ਜਾਇਜ਼ ਹੀ ਹੈਗੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ? ਤੇ ਆਪਣਾ ਸਵਿਫਟ ਬਾਰੇ ਦਿਓ ਜਾਣਕਾਰੀ ਬਾਈ, ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਦਸ ਮਾਡਲ ਆ ਜੀ, ਦੋ ਹਜ਼ਾਰ ਦਸ ਮਾਡਲ ਆ, ਜੈਟ ਜੀ ਟੌਪ ਵਾਲਾ ਮਾਡਲ ਆ, ਪਹਿਲੇ ਨਾਮ ਤੇ ਪੈਟਰੋਲ ਹੈ ਕੱਲੀ, ਰੀਅਲ ਪੈਟਰੋਲ ਦੀ।
ਟਾਇਰਾਂ ਤੇ ਨਿਗਾਹ ਮਰਾ ਦਿਓ ਬਾਈ, ਟਾਇਰ ਬਹੁਤ ਸੋਹਣੇ ਹੈਗੇ, ਅੱਸੀ ਕੇ ਪੈਸੇ ਟਾਇਰ ਹੈਗੇ ਪੋਲੋ ਦੇ ਪੱਕੇ ਤੇ ਲਾਏ ਲੱਗੇ ਹੋਏ ਹੈਗੇ।
ਇਸੀ ਵੀ ਹੈਗੇ
ਚਿੱਟਾ ਰੰਗ ਆ ਬਾਈ, ਐਨ ਓ ਸੀ ਉਪਲਬਧ ਹੈਗੀ, ਮਿਲ ਜੂਗੀ। ਦੋ ਹਜ਼ਾਰ ਪਹਿਲੇ ਨਾਂ ਦੀ ਗੱਡੀ ਆ, ਦੋ ਹਜ਼ਾਰ ਦਸ ਮਾਡਲ, pure petrol, Z I top ਵਾਲਾ ਮਾਡਲ ਆ।
ਪਹਿਲੇ ਨਾਲ ਹੀ ਹੈ, ਦਸ Z I top ਵਾਲਾ ਮਾਡਲ ਹੈ ਜੀ।
ਇੰਟੀਰੀਅਰ ਬਹੁਤ ਸਾਫ ਸੁਥਰਾ, ਬਹੁਤ ਸੋਹਣਾ ਹੈਗਾ ਤੇ ਸਟੀਅਰਿੰਗ ਦੇ ਉੱਪਰ ਬਾਈ ਫੀਚਰ ਹੈਗੇ, ਸੀਟ ਕਵਰ ਬਹੁਤ ਸੋਹਣੇ ਹੈਗੇ ਤੇ ਮੈਟ ਵੀ ਬਹੁਤ ਵਧੀਆ ਚੜੇ ਹੋਏ ਹੈਗੇ।
ਹਾਂਜੀ, ਸਾਊਂਡ ਸੂੰਡ ਸਭ ਕੁਝ ਚੱਲਦਾ ਜੀ।
ਓਕੇ ਆ ਗੱਡੀ ਬਾਈ ਜੀ, ਚਿੱਟਾ ਰੰਗ ਆ। ਤੇ ਬਾਈ ਉੱਪਰ ਦੀ ਬਾਈ ਘੁੰਮ ਕੇ ਦਿਖਾ ਦਿਓ ਤੇ ਆਪਾਂ ਇੰਜਨ ਤੇ ਵੀ ਮਰਾਉਣੀ ਆ ਨਿਗਾਹ। ਇਸ ਤੋਂ ਬਾਅਦ ਬਾਈ ਜੀ ਉੱਪਰ ਦੀ ਗੁਰਭੇਜ ਵੀ ਨਿਗਾਹ ਮਰਾ ਦਿਓ। ਬਹੁਤ
ਸਾਫ ਸੁਥਰੀ ਗੱਡੀ ਇਹਦੇ ਨਾਮ ਤੇ ਹੈ।
ਫਸਟ ਫਸਟ ਨਾਮ ਦੀ ਬਾਈ ਗੱਡੀ ਹੈਗੀ, ਪਹਿਲੇ ਨਾਮ ਦੀ ਗੱਡੀ ਆ, ਸਾਫ ਸੁਥਰੀ ਗੱਡੀ ਆ, ਇੰਜਨ ਗੇਅਰ ਦੀ ਓਕੇ ਹੈਗੇ। ਇਧਰਲੇ ਪਾਸੇ ਵੀ ਟਾਇਰਾਂ ਤੇ ਮਰਾ ਦਿਓ ਨਿਗਾਹ, ਵਧੀਆ ਸੋਹਣੀ ਗੱਡੀ ਹੈਗੀ। ਤੇ ਆਪਣਾ ਰੇਟ ਬਾਈ ਜੀ ਇਹਦਾ ਗੱਡੀ ਦਾ ਜੀ
ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਮੰਗਦਾ ਜੀ, ਬਾਕੀ ਮਾਨਤਾਨ ਹੋ ਜੂ ਥੋੜਾ ਮਿਲਣਗੇ।
ਇੱਕ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ।
ਹਾਂਜੀ,
ਇੰਜਨ ਗੇਅਰ ਦੀ ਬਿਲਕੁਲ ਓਕੇ ਆ, ਨੈਗੋਸ਼ੀਏਬਲ ਰੇਟ ਆ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਚਿੱਟਾ ਰੰਗ ਆ, ਐਨ ਓ ਸੀ ਉਪਲਬਧ ਆ, ਮਿਲ ਜੂਗੀ।
ਚਿੱਟਾ
ਪਿਓਰ ਪੈਟਰੋਲ ਦੀ ਗੱਡੀ ਆ, ਪਹਿਲੇ ਨਾਂ ਦੀ ਗੱਡੀ ਆ। ਇਹ ਤੋਂ ਬਾਅਦ ਆ ਗਈ ਬਾਈ ਆਲਟੋ,
ਆਲਟੋ ਦੋ ਹਜ਼ਾਰ ਦਸ ਮਾਡਲ ਜੀ, ਦਸ ਮਾਡਲ ਆ ਜੀ।
ਆਲਟੋ ਦੋ ਹਜ਼ਾਰ ਦਸ ਮਾਡਲ, ਸਿਲਵਰ ਕਲਰ, ਐਨ ਓ ਸੀ ਬਾਈ ਮਿਲ ਜੂਗੀ ਪੰਜਾਬ ਦੀ। ਤੇ ਟਾਇਰਾਂ ਤੇ ਨਿਗਾਹ ਮਰਾ ਦਿਓ ਬਾਈ ਜੀ, ਟਾਇਰ ਹੈਗੇ ਹੈਗੇ ਪਝੱਤਰ ਤੋਂ ਅੱਸੀ ਪੈਸੇ ਟਾਇਰਾਂ ਦੀ ਹਾਲਤ ਆ, ਸਿਲਵਰ ਕਲਰ ਆ, ਸੋਹਣੀ ਗੱਡੀ ਹੈਗੀ।
ਇੱਕ ਪੀਸ ਪੀਣਾ ਜੀ ਮੇਰਾ ਕੰਮ,
ਕੱਲਾ ਇੱਕ ਪੀਸ ਪੇਂਟ ਆ ਬਾਈ ਕਹਿੰਦਾ।
ਇੱਕ ਬਾਰੀ ਕੱਲੀ।
ਸੀਟ ਕਵਰ ਤੇ ਇੰਟੀਰੀਅਰ ਬਹੁਤ ਸਾਫ ਸੁਥਰੇ ਹੈਗੇ, ਵਧੀਆ ਸੋਹਣੇ ਹੈਗੇ, ਗੱਡੀ ਓਕੇ ਆ ਬਿਲਕੁਲ। ਕੱਲਾ ਇੱਕ ਬਾਰੀ ਪੇਂਟ ਆ ਬਾਈ ਕਹਿੰਦੇ ਤੇ ਬਾਕੀ ਸਾਰੀ ਗੱਡੀ ਓਰੀਜਨਲ ਆ। ਤੇ ਬਾਈ ਜੀ ਆਪਣਾ ਘੁੰਮ ਕੇ ਦਿਖਾ ਦਿਓ ਉੱਪਰ ਦੀ ਗੱਡੀ, ਰੰਗ ਪੇਂਟ ਦੀ ਬਾਕੀ ਓਰੀਜਨਲ ਗੱਡੀ ਹੈਗੀ। ਟਾਇਰ ਚਾਰੇ ਟਾਇਰ ਹੀ ਗੱਡੀ ਦੇ ਸੱਤਰ ਤੋਂ ਅੱਸੀ ਪੈਸੇ ਟਾਇਰ ਦੀ ਹਾਲਤ ਆ। ਇੰਜਨ ਤੇ ਨਿਗਾਹ ਮਰਾਉਣੀ ਆਪਾਂ ਬਾਈ ਜੀ। ਸੋਹਣੀ ਗੱਡੀ ਹੈ। ਕਿੰਨਵੇਂ ਨਾਂ ਦੀ ਬਾਈ ਜੀ ਇਹ?
ਆ ਦੂਜੇ ਨਾਲ ਹੀ ਲੱਗ ਰਹੀ।
ਦੂਜੇ ਨਾਂ ਦੀ ਆਲਟੋ। ਆਪਣਾ ਖੋਲਿਓ ਬਾਈ ਜੀ, ਇੰਜਨ ਤੇ ਮਰਾਉਣੇ ਨਿਗਾਹ। ਆ ਜਾਓ ਬਾਈ ਜੀ, ਗੁਰਭੇਜ ਵੀਰ ਜੀ। ਬੈਟਰੀ ਬਾਈ ਨਵੀਂ ਹੋਈ ਹੈ, ਬੈਟਰੀ ਬਾਈ ਬਿਲਕੁਲ ਨਵੀਂ ਹੋਈ ਹੈਗੀ, ਦੋ ਕੁ ਮਹੀਨੇ ਬਾਈ ਕਹਿੰਦੇ ਰਖਾਈ ਨੂੰ। ਬਾਈ ਗੋਡੇ ਪਿੱਲਰ ਤੇ ਨਿਗਾਹ ਮਰਾ ਦਿਓ।
ਸੈਂਟਰ ਲੋਕ, ਗੇਅਰ ਲੋਕ ਹੈਗਾ,
ਗੋਡੇ ਪਿੱਲਰ ਬਾਈ, ਸੀਲਡ ਗੱਡੀ ਆ ਬਾਈ ਬਿਲਕੁਲ ਜਮਾ, ਨਾਨ ਐਕਸੀਡੈਂਟਲ ਗੱਡੀ ਆ, ਪੇਂਟ ਦੀ ਵੀ ਗਾਰੰਟੀ ਆ।
ਗਰੰਟੀ ਹੈ ਪੇਂਟ ਹੋ ਜਾਊਗਾ।
ਰੇਟ ਬਾਈ ਜੀ ਇਹਦਾ?
ਰੇਟ ਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਜੀ।
ਡਿਮਾਂਡ ਆਪਣੀ ਐਨਓਸੀ ਨਾਲ ਮਾਨਤਨ ਬਾਈ ਫੁੱਲ ਹੋ ਜੂ।
ਹਾਂਜੀ ਹਾਂਜੀ, ਬਾਕੀ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ, ਤੁਹਾਡਾ ਨਾਂ ਲੈਣਗੇ ਚੈਨਲ ਦਾ।
ਬਾਈ ਕਹਿੰਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈਗੀ ਤੇ ਨੈਗੋਸ਼ੀਏਬਲ ਰੇਟ ਆ ਬਾਈ, ਕਰ ਲਿਓ ਗੱਲਬਾਤ। ਦੋ ਸੀਸੇ ਨਾਲ ਦੇ ਆ ਬਾਈ, ਓਰੀਜਨਲ ਗੱਡੀ ਆ ਬਾਈ ਕਹਿੰਦਾ।
ਸ਼ੀਸ਼ੇ ਨਾਲ ਦੇ ਆ ਜੀ।
ਤੇ ਇਸ ਤੋਂ ਬਾਅਦ ਬਾਈ ਆਪਾਂ ਅੰਦਰ ਬਣਾਉਣੀ ਨਿਗਾਹ। ਹੋਂਡਾ ਦਾ ਪ੍ਰੋਡਕਟ ਆ ਗਿਆ, ਚਿੱਟੇ ਕਲਰ ਦੀ ਹੈ, H R number, Punjab ਦੀ ਐਨਓਸੀ ਮਿਲ ਜੂਗੀ।
ਆਂਡਾ ਦੇ
ਬਹੁਤ ਸੋਹਣੀ ਗੱਡੀ ਆ, ਸਾਫ ਸੁਥਰੀ ਗੱਡੀ ਹੈਗੀ। ਟਾਇਰਾਂ ਤੇ ਨਿਗਾਹ ਮਰਾ ਦੇ ਵੀਰ ਜੀ, ਵੀਲ ਕੱਪ ਚੜੇ ਵੇ ਆ, ਅੱਸੀ ਪੈਸੇ ਟਾਇਰਾਂ ਦੀ ਹਾਲਤ ਆ, ਚਾਰੇ ਟਾਇਰਾਂ ਦੀ ਅੱਸੀ ਪੈਸੇ ਹਾਲਤ ਆ ਬਾਈ ਜੀ।
ਚੌਦਾਂ ਮਾਡਲ ਹੈ।
ਸੋਹਣੀ ਗੱਡੀ ਆ, ਦੋ ਹਜ਼ਾਰ ਚੌਦਾਂ ਮਾਡਲ ਆ। ਡੀਜ਼ਲ ਕਿ ਪੈਟਰੋਲ ਆ ਬਾਈ ਜੀ?
ਪੈਟਰੋਲ ਆ, ਡੀਜ਼ਲ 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 ਆ ਜੀ।
ਡੀਜ਼ਲ ਦੀ ਗੱਡੀ ਆ ਬਾਈ ਜੀ। ਠੀਕ ਆ ਜੀ।
ਤੇ ਪਹਿਲੇ ਨਾਲ ਹੈਗੀ ਹੈ ਜੀ।
ਪਹਿਲੇ ਨਾਂ ਦੀ ਗੱਡੀ ਹੈ ਜੀ, ਚਿੱਟਾ ਰੰਗ ਆ, ਵਧੀਆ ਸੋਹਣੀ ਗੱਡੀ ਆ, ਸਾਫ ਸੁਥਰੀ।
ਬਿਆਸੀ ਹਜ਼ਾਰ ਚੱਲੀ ਹੋਈ ਹੈ, ਬਿਆਸੀ ਹਜ਼ਾਰ ਚੱਲੀ ਹੋਈ ਹੈ।
ਬਿਆਸੀ ਹਜ਼ਾਰ, ਸੈਂਟਰ ਲੌਕਿੰਗ ਵਾਲੀ ਬਾਈ ਜੀ, ਸੈਂਟਰ ਲੌਕਿੰਗ ਵਾਲੀ ਗੱਡੀ ਆ ਬਾਈ ਜੀ, ਓਰੀਜਨਲ ਬਿਆਸੀ ਹਜ਼ਾਰ ਚੱਲੀ ਆ।
ਹਾਂਜੀ ਹਾਂਜੀ, ਠੀਕ ਹੈ।
ਆਪਣਾ ਇੰਜਨ ਤੇ ਮਰਾਉਣੇ ਆ ਨਿਗਾਹ ਜੀ।
ਪੀ ਆਰ ਮਾਡਲ ਹੈ ਜੀ।
ਟੌਪ ਮਾਡਲ ਆ ਬਾਈ ਜੀ?
ਹਾਂਜੀ ਹਾਂਜੀ, ਪੀ ਆਰ ਮਾਡਲ ਟੌਪ ਮਾਡਲ ਹੈ ਜੀ।
ਹਾਂਜੀ, ਟੌਪ ਮਾਡਲ ਆ ਜੀ। ਖੋਲ੍ਹੋ ਵੀਰ ਜੀ, ਵਧੀਆ ਸੋਹਣੀ ਗੱਡੀ ਆ, ਸਾਫ ਸੁਥਰੀ। ਇੰਜਨ ਗੇਅਰ ਤੇ ਮਰਾਉਣੇ ਆ ਨਿਗਾਹ।
ਇਹ
ਹਾਂਜੀ ਬਾਈ, ਬੈਟਰੀ ਬਾਈ ਐਮਰੋਨ ਦੀ ਬਹੁਤ ਸੋਹਣੀ ਗੱਡੀ ਆ, ਮੂਹਰੋਂ ਇੰਜਨ ਗੇਅਰ ਬਿਲਕੁਲ ਓਕੇ ਆ, ਐਮਰੋਨ ਦੀ ਬੈਟਰੀ ਹੈਗੀ। ਸੀਲਡ ਗੱਡੀ ਆ ਬਾਈ ਜੀ, ਲੱਗੀ ਵੱਜੀ ਦੀ ਫੁੱਲ ਗਾਰੰਟੀ ਆ।
ਕੱਲੇ ਬੈਂਪਰ ਪੇਂਟ ਹੈ ਜੀ ਇਹਦੇ,
ਕੱਲੇ ਦੋਨੇ ਬੰਪਰ ਪੇਂਟ ਆ, ਬਾਕੀ ਸਾਰੀ ਓਰੀਜਨਲ ਗੱਡੀ ਆ ਬਾਈ।
ਬਾਕੀ ਗਰੰਟੀ ਹੈ, ਗਰੰਟੀ।
ਬਾਕੀ ਵੀਰ ਜੀ ਓਰੀਜਨਲ ਗੱਡੀ ਆ, ਸਾਰੀ ਗਾਰੰਟੀ ਆ ਬਾਈ ਹੁਣ ਕਹਿੰਦੇ।
ਇਹਦੇ ਨਾਲ
ਤੇ ਇੰਟੀਰੀਅਰ ਤੇ ਬਾਈ ਸ਼ੀਟ ਕਵਰ ਤੇ ਮਰਾ ਦਿਓ ਨਿਗਾਹ ਅਗਰ ਭੇਜ ਵੀਰੇ।
ਬਿਆਸੀ ਹਜ਼ਾਰ ਚੱਲੀ ਤਾਂ, ਬਿਆਸੀ ਹਜ਼ਾਰ।
ਕਿੰਨੀ ਵੀਰ ਜੀ? ਬਿਆਸੀ ਹਜ਼ਾਰ ਬਾਈ ਸਰਵਿਸ ਰਿਕਾਰਡ ਨਾਲ ਚੱਲੀ ਹੈ। ਤੇ ਸਟੀਅਰਿੰਗ ਤੇ ਬਾਈ ਫਿਊਚਰ ਟੌਪ ਵਾਲਾ ਮਾਡਲ ਆ ਗਿਆ। ਸੀਟ ਕਵਰ ਬਾਈ ਨਿਗਾਹ ਮਰਾ ਦਿਓ, ਸੀਟ ਕਵਰ ਬਹੁਤ ਸੋਹਣੇ ਆ ਤੇ ਮੈਟ ਵੀ ਬਹੁਤ ਸੋਹਣੇ ਲੱਗੇ ਹੋਏ ਗੱਡੀ ਨੂੰ। ਦੋ ਹਜ਼ਾਰ ਚੌਦਾਂ ਮਾਡਲ ਆ ਬਾਈ ਜੀ।
ਹਾਂਜੀ, ਚੌਦਾਂ ਵਾਲੀ, ਦੋ ਹਜ਼ਾਰ ਚੌਦਾਂ ਜੀ।
ਅੱਛਾ, ਰੇਟ ਵੀਰ ਜੀ ਇਹਦਾ ਜੀ?
ਇਹਦਾ ਤਿੰਨ ਲੱਖ ਰੁਪਇਆ ਮੰਗਦੇ ਜੀ, ਬਾਕੀ ਮਾਮਲਾ ਹੋ ਜੂ ਚੈਨਲ
ਤਿੰਨ ਲੱਖ ਰੁਪਈਆ ਡਿਮਾਂਡ ਆ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂ ਬਾਈ ਜੀ। ਤੇ ਦੂਆ ਆ ਗਈ ਬਾਈ ਦਿੱਲੀ ਨੰਬਰ ਰਿਟਜ ਸਿਲਵਰ ਕਲਰ ਦੀ, ਸੀ ਐਨ ਜੀ ਪੈਟਰੋਲ ਵੀ ਹੈ ਬਾਈ ਜੀ?
ਰੈਡ ਸੀ। ਹਾਂਜੀ, ਸੀ ਐਨ ਜੀ। ਹਾਂਜੀ, Petrol petrol C N G.
Petrol plus C N G। ਟਾਇਰਾਂ ਤੇ ਨਿਗਾਹ ਮਾਰ ਦਿਓ ਬਾਈ, ਟਾਇਰ ਬਿਲਕੁਲ ਨਵੇਂ ਆ ਬਾਈ, ਨਵੇਂ ਟਾਇਰ ਆ ਬਾਈ ਗੱਡੀ ਦੇ, ਵੀਲ ਕੱਪ ਚੜੇ ਵੇ ਆ।
ਹਾਂਜੀ,
ਇੰਟੀਰੀਅਰ ਰੰਗ ਪੇਂਟ ਦੀ ਓਕੇ ਆ ਇੰਟੀਰੀਅਰ ਦੀ। ਸੈਂਟਰ ਲੌਕਿੰਗ ਬਾਈ ਜੀ ਵੀ?
ਪਹਿਲੇ ਨਾਲ ਹੀ ਹੈ ਜੀ। ਹਾਂਜੀ ਹਾਂਜੀ, ਸੈਂਟਰ ਲੋਕ, ਗੇਅਰ ਲੋਕ।
ਸੈਂਟਰ ਲੌਕਿੰਗ ਗੱਡੀ ਆ ਬਾਈ। ਸੀਟ ਕਵਰ ਬਾਈ ਬਿਲਕੁਲ ਨਵੇਂ ਚੜੇ ਵੇ ਆ, ਇੰਟੀਰੀਅਰ ਬਹੁਤ ਸਾਫ ਸੁਥਰਾ, ਮਿਊਜ਼ਿਕ ਸਿਸਟਮ ਵੀ ਵਧੀਆ ਓਕੇ ਹੈਗਾ। ਗੱਡੀ ਪੂਰੀ ਸੋਹਣੀ ਹੈਗੀ, ਸਿਲਵਰ ਕਲਰ ਚ ਆ, ਓਰੀਜਨਲ ਗੱਡੀ ਆ ਬਾਈ ਕਹਿੰਦਾ ਵੀ ਮਾੜੀ ਮੋਟੀ ਪੇਂਟ ਹੈਗੀ, ਟੱਚਿੰਗ ਮਾੜੀ ਮੋਟੀ, ਟਾਇਰ ਬਾਕੀ ਓਕੇ ਹੈਗੇ। ਘੁੰਮ ਕੇ ਇੱਧਰ ਦਿਖਾ ਦਿਓ ਵੀਰ ਜੀ।
ਹਾਂ ਪਹਿਲੇ ਨਾਂ ਦੀ ਹੈ ਜੀ।
ਇੱਕ ਪਹਿਲੇ ਨਾਂ ਦੀ ਵੀਰ ਜੀ?
ਹਾਂ ਜੀ, ਪਹਿਲੇ ਨਾਂ ਦੀ।
ਇਹ ਫਸਟ ਫਸਟ ਨਾਂ ਦੀ ਗੱਡੀ ਆ ਬਾਈ ਜੀ।
ਇਹਦੀ ਪੇਂਟ ਦੀ ਗਾਰੰਟੀ ਹੈ, ਇੱਕ ਅੱਧਾ ਪੀਸ ਹੀ ਹੈ ਬਸ।
ਇੱਕ ਅੱਧਾ ਪੇਂਟ ਪੀਸ ਪੇਂਟ ਆ, ਬਾਕੀ ਗਾਰੰਟੀ ਆ ਬਾਈ ਹੁਣੀ ਕਹਿੰਦੇ। ਤੇ ਗੋਡੇ ਪਿੱਲਰ ਤੇ ਬਾਈ ਮਰਾ ਦਿਓ ਨਿਗਾਹ। ਦਰਸ਼ਕ ਵੀਰਾਂ ਦੀ ਡਿਮਾਂਡ ਆ ਰਹੀ ਸੀ ਬਾਈ, ਮੈਸੇਜ ਆਉਂਦੇ ਸੀਗੇ ਕਿ ਵੀ ਸਾਨੂੰ ਮੂਹਰੋਂ ਗੱਡੀ ਇੰਜਨ ਗੇਅਰ ਦੀ ਸੀਲਡ ਦਿਖਾਇਆ ਕਰੋ। ਇੰਜਨ ਦੀ ਬਾਈ ਦਿਖਾ ਰਹੇ ਹਾਂ ਆਪਾਂ। ਬੈਟਰੀ ਪੂਰੀ ਵਧੀਆ ਪਈ ਹੈਗੀ, ਇੰਜਨ ਗੇਅਰ Ok ਆ ਬਿਲਕੁਲ ਗੱਡੀ ਦਾ।
ਪਹਿਲੇ ਨਾਂ ਦੀ ਹੈ।
ਪਹਿਲੇ ਨਾਂ ਦੀ ਗੱਡੀ ਆ, ਐਨ ਓ ਸੀ ਉਪਲਬਧ ਆ ਬਾਈ ਜੀ।
ਵਧੀਆ ਵਧੀਆ ਸੀ ਐਨ ਜੀ ਲੱਗੀ ਹੈ ਇਹ ਕੰਪਨੀ।
ਪੈਟਰੋਲ ਪਲੱਸ ਸੀ ਐਨ ਜੀ ਆ ਬਾਈ ਜੀ, ਵਧੀਆ ਸੀ ਐਨ ਜੀ ਲੱਗੀ ਵੀ ਹੈਗੀ। ਤੇ ਆਪਣਾ ਕਿਹੜਾ ਮਾਡਲ ਜੀ?
ਦੋ ਹਜ਼ਾਰ ਦਸ ਮਾਡਲ ਜੀ।
ਦੋ ਹਜ਼ਾਰ ਦਸ ਮਾਡਲ। ਰੇਟ ਬਾਈ ਜੀ?
ਇੱਕ ਲੱਖ ਅੱਸੀ ਹਜ਼ਾਰ ਰੁਪਏ ਜੀ।
ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਨੈਗੋਸ਼ੀਏਬਲ ਰੇਟ ਆ ਬਾਈ। ਮੌਕੇ ਤੇ ਮਾਣ ਤਾਣ ਹੋ ਜੂ ਫੁੱਲ ਬਟਾ ਫੁੱਲ। ਜਿਹੜਾ ਬਾਈ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾਗਾ, ਪੰਜ ਤੋਂ ਸੱਤ ਹਜ਼ਾਰ ਰੁਪਏ ਮਾਣ ਤਾਣ ਕਰ ਦਿਓ ਬਾਈ ਜੀ?
ਉਹਦਾ ਮਾਨ ਕਰਦਾ ਪੰਜ ਹਜ਼ਾਰ।
ਕਰ ਦੇਣਗੇ ਬਾਈ, ਪੰਜ ਹਜ਼ਾਰ ਰੁਪਏ ਮਾਣ ਤਾਣ ਬਾਈ ਹੁਣ ਕਹਿੰਦੇ ਕਰ ਦਿਆਂਗੇ। ਤੇ ਵੀਡੀਓ ਨੂੰ ਬਾਈ ਸਕਿਪ ਨਾ ਕਰਿਆ ਕਰੋ, ਦਰਸ਼ਕ ਵੀਰਾਂ ਨੂੰ ਬੇਨਤੀ ਹੈਗੀ, ਫੁੱਲ ਦੇਖ ਲਿਆ ਕਰੋ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਫੋਲੋ ਨਹੀਂ ਕਰਿਆ, ਚੈਨਲ ਨੂੰ ਫੋਲੋ ਕਰ ਲਓ ਬਾਈ, ਤੇ ਵੀਡੀਓ ਨੂੰ ਕਰ ਲਓ ਦੱਬ ਕੇ ਸ਼ੇਅਰ। ਧੰਨਵਾਦ।